ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਮੇਰਾ ਨਾਮ ਅਜੇ ਕੁਮਾਰ। ਹਾਂਜੀ, ਮੈਂ ਜੀਕੇ ਤੇ ਜੀਐਸ ਪੜ੍ਹਾਉਂਗਾ ਵੀ ਤੁਹਾਨੂੰ। ਅੱਜ ਆਪਾਂ polity ਦਾ ਫਸਟ ਲੈਕਚਰ ਸਟਾਰਟ ਕਰਨ ਜਾ ਰਹੇ ਹਾਂ ਸੰਵਿਧਾਨ ਬਾਰੇ। ਸੰਵਿਧਾਨ ਕਿਵੇਂ ਬਣਿਆ, ਕਿੰਨਾ ਟਾਈਮ ਲੱਗ ਗਿਆ, ਕਿੰਨਾ ਖਰਚਾ ਹੋਇਆ, ਕਿੰਨੀ ਕਮੇਟੀਆਂ ਬਣੀਆਂ, ਕੱਲੀ ਕੱਲੀ ਚੀਜ਼ ਆਪਾਂ ਸੰਵਿਧਾਨ ਦੇ ਵਿੱਚ ਪੜਾਂਗੇ। ਸੰਵਿਧਾਨ ਬਣਾਉਣ ਦਾ ਆਈਡੀਆ ਤੋਂ ਲੈ ਕੇ, ਠੀਕ ਹੈ ਵੀ, ਤੇ ਕਿੰਨਾ ਤੱਕ ਨਹੀਂ ਬਣਦਾ, ਆਪਾਂ ਕੱਲੀ ਕੱਲੀ ਜੋ ਜੋ ਮੂਵਮੈਂਟ ਸੰਵਿਧਾਨ ਬਣਾਉਣ ਚ ਹੋਈ ਸੀ ਉਹ ਕੱਲੀ ਕੱਲੀ ਦੇਖਾਂਗੇ ਵੀ। ਕਰੀਏ ਵੀ ਸਟਾਰਟ ਆਪਾਂ? ਠੀਕ ਹੈ ਵੀ। ਦੇਖੋ ਵੀ, ਸਭ ਤੋਂ ਪਹਿਲਾਂ ਕੁਐਸਚਨ ਰਾਈਜ਼ ਹੁੰਦਾ ਵੀ ਸੰਵਿਧਾਨ ਬਣਾਉਣ ਦਾ ਆਈਡੀਆ ਕਿਹਨੇ ਦਿੱਤਾ, ਵੀ ਕੋਈ ਤਾਂ ਪਰਸਨ ਹੋਊਗਾ ਵੀ ਜਿਹਨੇ ਆਪਾਂ ਨੂੰ ਆਈਡੀਆ ਦਿੱਤਾ ਵੀ ਤੁਸੀਂ ਆਪਣਾ ਹੀ ਸੰਵਿਧਾਨ ਬਣਾ ਲਓ। ਤੇ ਉਹ ਹੋਏ ਆ ਵੀ ਐਮ ਐਨ ਰੋਏ। ਕੌਣ ਹੋਇਆ ਵੀ? M N Roy. M N Roy ਜੀ ਨੇ ਆਪਾਂ ਨੂੰ ਸੰਵਿਧਾਨ ਬਣਾਉਣ ਦਾ ਆਈਡੀਆ ਦਿੱਤਾ ਸੀ ਉੱਨੀ ਸੌ ਚੌਂਤੀ ਦੇ ਵਿੱਚ। ਪਹਿਲਾ ਕੁਐਸਚਨ ਆ ਗਿਆ ਵੀ ਸੰਵਿਧਾਨ ਬਣਾਉਣ ਦਾ ਆਈਡੀਆ ਕਿਹਨੇ ਦਿੱਤਾ? ਐਮ ਐਨ ਰੋਏ ਜੀ ਨੇ। ਕਦੋਂ ਦਿੱਤਾ? ਉੱਨੀ ਸੌ ਚੌਂਤੀ ਦੇ ਵਿੱਚ ਵੀ। ਐਮ ਐਨ ਰੋਏ ਜੀ ਦੇ ਆਈਡੀਆ ਨੂੰ I N C, Indian National Congress, ਉਸ ਟਾਈਮ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ, ਉਸਨੇ ਉੱਨੀ ਸੌ ਛੱਤੀ ਚ ਐਕਸੈਪਟ ਕੀਤਾ ਵੀ ਕਹਿੰਦੇ ਬਣਾ ਲਓ ਸੰਵਿਧਾਨ, ਚੱਕਰ ਹੀ ਕੋਈ ਨਹੀਂ ਕਹਿੰਦੇ। ਠੀਕ ਹੈ ਵੀ। ਬ੍ਰਿਟਿਸ਼ ਗਵਰਨਮੈਂਟ ਨੇ ਕਦੋਂ ਐਕਸੈਪਟ ਕੀਤਾ? ਉੱਨੀ ਸੌ ਚਾਲੀ ਚ, ਅਗਸਤ ਆਫਰ ਦੇ ਫਾਰਮ ਚ, ਬਟ ਆਪਾਂ ਇਹਨੂੰ ਰਿਜੈਕਟ ਕਰਤਾ। ਆਪਾਂ ਨੂੰ ਐਗਜ਼ਾਮ 'ਚ ਕੁਐਸਚਨ ਆਊਗਾ ਵੀ ਅਗਸਤ ਆਫਰ ਕਦੋਂ ਹੋਈ, ਆਪਾਂ ਕਹਾਂਗੇ ਉੱਨੀ ਸੌ ਚਾਲੀ। ਠੀਕ ਹੈ, ਬਸ ਇਹਦਾ ਇੰਨਾ ਕੁ ਯਾਦ ਕਰਨਾ। ਟਾਈਮ ਟੱਪਿਆ, ਸੈਕਿੰਡ ਵਰਲਡ ਵਾਰ ਖਤਮ ਹੋ ਗਈ। ਦੂਸਰਾ ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ ਉੱਨੀ ਸੌ ਛਿਆਲੀ ਦੇ ਵਿੱਚ ਸੰਵਿਧਾਨ ਬਣਾਉਣ ਦੀ ਫੇਰ ਗੱਲ ਸਟਾਰਟ ਹੋਈ। Then British parliament ਦੇ ਵਿੱਚੋਂ ਤਿੰਨ ਕੈਬਨਿਟ ਮਿਨਿਸਟਰ ਆਉਂਦੇ ਆ। ਕਿੰਨੇ ਮੈਂਬਰ ਆਉਂਦੇ ਆ ਵੀ? ਤਿੰਨ, ਬ੍ਰਿਟਿਸ਼ ਪਾਰਲੀਮੈਂਟ ਚੋਂ। ਭਾਰਤ ਕਿਦਣ ਆਉਂਦੇ ਆ? ਚੌਵੀ ਮਾਰਚ ਉੱਨੀ ਸੌ ਛਿਆਲੀ ਨੂੰ। ਕੌਣ ਕੌਣ ਹੈ? ਪੈਥਿਕ ਲਾਰੈਂਸ, ਸਟੈਫਰਡ ਕ੍ਰਿਪਸ ਤੇ ਏਵੀ ਅਲੈਗਜ਼ੈਂਡਰ। ਚੌਵੀ ਮਾਰਚ ਉੱਨੀ ਸੌ ਛਿਆਲੀ ਨੂੰ ਬ੍ਰਿਟਿਸ਼ ਪਾਰਲੀਮੈਂਟ ਦੀ ਕੈਬਨਿਟ ਤੋਂ ਤਿੰਨ ਮਿਨਿਸਟਰ ਇੰਡੀਆ ਦੇ ਵਿੱਚ ਆਉਂਦੇ ਆ, Pethick Lawrence, Sir Stafford Cripps, A V Alexander. Pethick Lawrence ਇਹਨਾਂ ਦੇ ਚੇਅਰਮੈਨ ਸੀਗੇ। ਹਾਂਜੀ, ਸੋਲਾਂ ਮਈ ਉੱਨੀ ਸੌ ਛਿਆਲੀ ਨੂੰ ਕੈਬਨਿਟ ਮਿਸ਼ਨ ਪਲਾਨ ਬਣਿਆ। ਉਹ ਕਿਹੜੇ ਤਿੰਨ ਮੈਂਬਰ ਆਏ ਸੀ, ਉਹਨਾਂ ਨੇ ਇੱਕ ਆਰਗੇਨਾਈਜੇਸ਼ਨ ਬਣਾਈ, ਇੱਕ ਕਮੇਟੀ ਬਣਾਈ ਜਿਹਦਾ ਨਾਮ ਹੈ cabinet mission plan. Cabinet mission plan ਦਾ ਕਿੰਨੇ ਮੈਂਬਰ ਹੈ ਵੀ? ਤਿੰਨ। ਕਿਹੜੇ ਕਿਹੜੇ? ਪੈਥਿਕ ਲਾਰੈਂਸ, ਸਟੈਫਰਡ ਕ੍ਰਿਪਸ ਤੇ ਏਵੀ ਅਲੈਗਜ਼ੈਂਡਰ ਜੀ। ਆ ਭਾਰਤ ਕਦੋਂ ਆਏ ਸੀ? ਚੌਵੀ ਮਾਰਚ ਨੂੰ। ਕੈਬਨਿਟ ਮਿਸ਼ਨ ਪਲਾਨ ਕਦੋਂ ਬਣਿਆ? ਸੋਲਾਂ ਮਈ ਨੂੰ। ਕੈਬਨਿਟ ਮਿਸ਼ਨ ਪਲਾਨ ਨੇ ਦੇ ਅਧੀਨ ਸੰਵਿਧਾਨ ਸਭਾ ਬਣੀ, ਕਨਸਟੀਟਿਊਸ਼ਨ ਅਸੈਂਬਲੀ, ਸੀਏ ਸ਼ਾਰਟਕਟ ਚ ਫੁੱਲ ਫਾਰਮ ਕਨਸਟੀਟਿਊਸ਼ਨ ਅਸੈਂਬਲੀ, ਪੰਜਾਬੀ ਚ ਸੰਵਿਧਾਨ ਸਭਾ। ਕੁਐਸਚਨ ਆਂਦਾ ਵੀ ਸੰਵਿਧਾਨ ਸਭਾ ਨੂੰ ਕਿਹਨੇ ਬਣਾਇਆ? ਆਪਾਂ ਕਹਾਂਗੇ ਕੈਬਨਿਟ ਮਿਸ਼ਨ ਪਲਾਨ ਨੇ। ਸੰਵਿਧਾਨ ਸਭਾ ਦੇ ਕਿੰਨੇ ਮੈਂਬਰ ਹੈ? ਤਿੰਨ ਸੌ ਨੜਿੰਨਵੇਂ। ਕਿੰਨੇ ਮੈਂਬਰ ਹੈ ਵੀ? ਤਿੰਨ ਸੌ ਨੜਿੰਨਵੇਂ। ਤਿੰਨ ਸੌ ਨੜਿੰਨਵੇਂ ਚੋਂ ਫੀਮੇਲ ਕਿੰਨੀਆਂ, ਔਰਤਾਂ ਕਿੰਨੀਆਂ ਵੀ? ਔਰਤਾਂ ਸੀ ਪੰਦਰਾਂ ਜੀ। ਸੀਏ ਦੇ ਕਿੰਨੇ ਮੈਂਬਰ ਹੈ? ਤਿੰਨ ਸੌ ਨੜਿੰਨਵੇਂ। ਦੋ ਸੌ ਛਿਆਨਵੇਂ ਬਿਲੋਂਗ ਕਰਦੇ ਆ ਬ੍ਰਿਟਿਸ਼ ਇੰਡੀਆ ਤੋਂ। ਪ੍ਰਿੰਸਲੀ ਸਟੇਟਾਂ ਤੋਂ ਕਿੰਨੇ ਬਿਲੋਂਗ ਕਰਦੇ? ਤਿਰਾਨਵੇਂ। ਦੋ ਸੌ ਬਾਨਵੇਂ ਇਹਦੇ ਵਿੱਚ ਇਲੈਕਟਡ ਮੈਂਬਰ ਸੀ, ਚਾਰ ਚੀਫ ਕਮਿਸ਼ਨਰ ਸੀ। ਹਾਂਜੀ, ਜਿਹੜੇ ਚਾਰ ਚੀਫ ਕਮਿਸ਼ਨਰ ਸੀ ਉਹ ਕਿੱਥੋਂ ਬਿਲੋਂਗ ਕਰਦੇ ਆ? ਦਿੱਲੀ, ਕੁਰਗ, ਅਮੇਰ ਮਾਰਾਵਰ ਤੇ ਬ੍ਰਿਟਿਸ਼ ਬਲੂਚਿਸਤਾਨ। ਕਲੀਅਰ ਹੈ ਵੀ? ਕਿਹੜੇ ਪ੍ਰਿੰਸਲੀ ਸਟੇਟ ਦੇ ਮੈਂਬਰ ਸੀ ਮੁਸਲਿਮ, ਸਿੱਖ ਅਤੇ ਜਨਰਲ ਭਾਗਾਂ 'ਚ ਵੰਡੇ ਹੋਏ ਸੀ। ਚਲੋ ਵੀ ਦੇਖੋ, ਉਰੇ ਤੱਕ ਆਪਣੀ ਕਨਸਟੀਟਿਊਸ਼ਨ ਅਸੈਂਬਲੀ ਬਣ ਗਈ। ਹੁਣ ਉਹਦੀ ਪਹਿਲੀ ਮੀਟਿੰਗ ਸਟਾਰਟ ਕਰਦੇ ਹਾਂ ਵੀ। ਕਨਸਟੀਟਿਊਸ਼ਨ ਅਸੈਂਬਲੀ, ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ, ਵੈਰੀ ਫਰਸਟ ਮੀਟਿੰਗ ਕਿਦੋਂ ਹੋਈ ਹੈ ਵੀ? ਨੌਂ ਦਸੰਬਰ ਨੂੰ, ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ। ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਹੋਈ ਹੈ। ਕਿੱਥੇ ਹੋਈ ਹੈ? ਦਿੱਲੀ 'ਚ। ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੀਏ ਦੀ ਪਹਿਲੀ ਮੀਟਿੰਗ ਦੇ ਵਿੱਚ ਡਾਕਟਰ ਸਚਿਦਾਨੰਦ ਸਿਨਹਾ ਜੀ ਨੂੰ ਡਾਕਟਰ ਸਚਿਦਾਨੰਦ ਸਿਨਹਾ ਜੀ ਨੂੰ ਫ੍ਰੈਂਚ ਲਾਅ ਦੁਆਰਾ ਟੈਂਪਰੇਰੀ ਪ੍ਰੈਜ਼ੀਡੈਂਟ ਬਣਾਇਆ ਗਿਆ। ਫ੍ਰੈਂਚ ਲਾਅ ਕਹਿੰਦਾ ਵੀ ਜਿੰਨੇ ਵੀ ਸਭਾ ਦੇ ਵਿੱਚ ਅਵੇਲੇਬਲ ਮੈਂਬਰ ਹੈ, ਉਹਨਾਂ ਦੇ ਵਿੱਚੋਂ ਸੀਨੀਅਰ ਮੋਸਟ ਪਰਸਨ ਨੂੰ ਪ੍ਰੈਜ਼ੀਡੈਂਟ ਘੋਸ਼ਿਤ ਕਰ ਦਿਓ। ਜੇ ਕੁਐਸਚਨ ਆਇਆ ਵੀ ਸੰਵਿਧਾਨ ਸਭਾ ਦੇ ਪਹਿਲੇ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਹੈ, ਤਾਂ ਆਪਾਂ ਕਵਾਂਗੇ ਡਾਕਟਰ ਸਚਿਦਾਨੰਦ ਸਿਨਹਾ ਜੀ। ਕਨਸਟੀਟਿਊਸ਼ਨ ਅਸੈਂਬਲੀ ਦੀ ਪਹਿਲੀ ਮੀਟਿੰਗ 'ਚ ਕਿੰਨੇ ਮੈਂਬਰ ਸੀ? ਦੋ ਸੌ ਗਿਆਰਾਂ। ਦੋ ਸੌ ਦਸ ਪਲੱਸ ਇੱਕ ਤਾਂ ਲਿਖਿਆ ਹੈ ਵੀ ਕਈ ਵਾਰੀ ਆਪਸ਼ਨ 'ਚ ਦੋ ਸੌ ਗਿਆਰਾਂ ਨਹੀਂ ਹੁੰਦੀ ਤਾਂ ਆਪਾਂ ਦੋ ਸੌ ਦਸ ਲਗਾ ਦਾਂਗੇ, ਜੇ ਦੋਨੇ ਆਪਸ਼ਨ ਹੈ, ਦੋ ਸੌ ਦਸ ਵੀ ਹੈ ਤੇ ਦੋ ਸੌ ਗਿਆਰਾਂ ਵੀ ਹੈ, ਤਾਂ ਦੋ ਸੌ ਗਿਆਰਾਂ ਲਗਾਵਾਂਗੇ। ਚਲ ਲੋ ਵੀ ਦੇਖੋ, ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ? ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ। Then ਗਿਆਰਾਂ ਦਸੰਬਰ ਉੱਨੀ ਸੌ ਛਿਆਲੀ, ਮੋਸਟ ਇੰਪੋਰਟੈਂਟ ਡੇਟ ਹੈ, ਡਾਕਟਰ ਰਜਿੰਦਰ ਪ੍ਰਸਾਦ ਸੰਵਿਧਾਨ ਸਭਾ ਦੇ ਪਹਿਲੇ ਇਲੈਕਟਡ ਪ੍ਰੈਜ਼ੀਡੈਂਟ ਬਣੇ।
ਸੱਚੀਦਾਨੰਦ ਸਿਨਹਾ ਜੀ ਟੈਂਪਰੇਰੀ ਹੈ। ਜੇ ਕੁਐਸਚਨ ਆਇਆ ਵੀ ਸੰਵਿਧਾਨ ਸਭਾ ਦੇ ਪਹਿਲੇ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਹੈ? ਸੱਚੀਦਾਨੰਦ ਸਿਨਹਾ ਜੀ। ਫਸਟ ਪ੍ਰੈਜ਼ੀਡੈਂਟ ਹੈ ਡਾਕਟਰ ਰਜਿੰਦਰ ਪ੍ਰਸਾਦ। ਸੰਵਿਧਾਨ ਸਭਾ ਦੇ ਵਾਈਸ ਪ੍ਰੈਜ਼ੀਡੈਂਟ ਕੌਣ ਸੀ? ਐਚ ਸੀ ਮੁਖਰਜੀ। ਵੈਸੇ ਸੰਵਿਧਾਨ ਸਭਾ ਦੇ ਦੋ ਵਾਈਸ ਪ੍ਰੈਜ਼ੀਡੈਂਟ ਸੀ, ਦੂਸਰੇ ਸੀ T T Krishnamachari. B N Rao ji adviser. ਪੂਰੀ ਸੰਵਿਧਾਨ ਸਭਾ ਦੇ ਵਿੱਚੋਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਪਰਸਨ ਸੀ ਤਾਂ ਕੋਈ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਸੀ, ਤੇ ਉਹਨਾਂ ਦੇ ਬਰਾਬਰ ਦੇ ਕੋਈ ਪੜ੍ਹੇ ਲਿਖੇ ਸੀ ਤਾਂ ਡਾਕਟਰ ਬੀ ਐਨ ਰਾਓ। ਵੈਸੇ ਸਾਰੇ ਪੜ੍ਹੇ ਲਿਖੇ ਸੀ, ਪਰ ਸਭ ਤੋਂ ਵੱਧ ਦੀ ਗੱਲ ਚੱਲ ਰਹੀ ਹੈ। ਸੀਏ ਦੇ ਐਡਵਾਈਜ਼ਰ ਕੌਣ ਹੋਏ ਆ? B N Rao. ਤੇਰਾਂ ਦਸੰਬਰ ਉੱਨੀ ਸੌ ਛਿਆਲੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਉਦੇਸ਼ ਪ੍ਰਸਤਾਵ ਪੇਸ਼ ਕੀਤਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਆਬਜੈਕਟਿਵ ਰੈਜ਼ੋਲੂਸ਼ਨ। ਆਬਜੈਕਟਿਵ ਰੈਜ਼ੋਲੂਸ਼ਨ ਨੂੰ ਅਪਾਇੰਟ ਕਦੋਂ ਕੀਤਾ ਸੀ? ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ, ਜਿਹੜਾ ਕਿ ਬਾਅਦ ਵਿੱਚ ਪ੍ਰੀਐਮਬਲ ਬਣਿਆ ਸੀ। ਕੀ ਬਣਿਆ ਸੀ? ਪ੍ਰੀਐਮਬਲ, ਪ੍ਰਸਤਾਵਨਾ, index page of the constitution. ਹੁਣ ਕੁਝ ਇੰਪੋਰਟੈਂਟ ਡੇਟਸ ਜਿਹੜੇ ਸੰਵਿਧਾਨ ਸਭਾ ਦੇ ਵਿੱਚ ਡਿਸੀਜਨ ਲਿੱਤੇ ਗਏ ਸੀ। ਨੈਸ਼ਨਲ ਫਲੈਗ, ਤਿਰੰਗਾ ਆਪਣਾ, ਇਹਨੂੰ ਕਿੱਦਣ ਅਡਾਪਟ ਕੀਤਾ ਗਿਆ ਹੈ? ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ। ਕਿੱਦਣ ਅਡਾਪਟ ਕੀਤਾ ਗਿਆ ਵੀ? ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ। ਕਿੱਦਣ ਅਡਾਪਟ ਕੀਤਾ ਗਿਆ? ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ। ਨੈਸ਼ਨਲ ਫਲੈਗ ਦਾ ਡਿਜ਼ਾਈਨ ਕਿਹਨੇ ਤਿਆਰ ਕੀਤਾ? ਪਿੰਗਾਲੀ ਵੈਨਕਿਆ ਜੀ ਨੇ। ਕਿਹਨੇ ਤਿਆਰ ਕੀਤਾ ਵੀ? ਪਿੰਗਾਲੀ ਵੈਨਕਿਆ ਜੀ ਨੇ। ਚੌਵੀ ਜਨਵਰੀ ਉੱਨੀ ਸੌ ਪੰਜਾਹ ਨੈਸ਼ਨਲ ਐਂਥਮ ਨੂੰ ਅਡਾਪਟ ਕੀਤਾ। ਆਪਣਾ ਨੈਸ਼ਨਲ ਐਂਥਮ ਹੈ ਜਨ ਗਣ ਮਨ। ਹਾਂਜੀ, ਇਹਨੂੰ ਗਾਇਆ ਗਿਆ ਸੀ ਰਵਿੰਦਰਨਾਥ ਟੈਗੋਰ ਜੀ ਦੁਆਰਾ। ਸੇਮ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਨੈਸ਼ਨਲ Song Vande Mataram ਨੂੰ ਕੰਪੋਜ਼ ਕੀਤਾ ਗਿਆ, ਅਡਾਪਟ ਕੀਤਾ ਸੀ ਨੈਸ਼ਨਲ Song ਨੂੰ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੰਪੋਜ਼ ਕੀਤਾ ਬੰਕਿਮ ਚੰਦਰ ਚੈਟਰਜੀ ਨੇ। ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਹੀ ਆ ਡਿਸਾਈਡ ਹੋ ਗਿਆ ਸੀ ਵੀ ਡਾਕਟਰ ਰਜਿੰਦਰ ਪ੍ਰਸਾਦ ਹੀ ਆਪਣੇ ਦੇਸ਼ ਦੇ ਪਹਿਲੇ ਰਾਸ਼ਟਰਪਤੀ ਬਣਨਗੇ। ਬਣੇ ਸੀ ਛੱਬੀ ਜਨਵਰੀ ਨੂੰ, ਪਰ ਡਿਸਾਈਡਡ ਕਿੱਦਣ ਹੋ ਗਿਆ ਸੀ? ਚੌਵੀ ਜਨਵਰੀ ਨੂੰ। ਪੱਚੀ ਜਨਵਰੀ ਉੱਨੀ ਸੌ ਪੰਜਾਹ ਇਲੈਕਸ਼ਨ ਕਮਿਸ਼ਨ ਡਿਪਾਰਟਮੈਂਟ ਬਣਿਆ ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ। ਵੋਟਰ ਡੇ ਕਿੱਦਣ ਹੁੰਦਾ? ਪੱਚੀ ਜਨਵਰੀ ਨੂੰ।
ਸੁਕੁਮਾਰ ਸੇਨ ਜੀ, ਸੁਕੁਮਾਰ ਸੇਨ ਆਪਣੇ ਪਹਿਲੇ ਚੀਫ ਇਲੈਕਸ਼ਨ ਕਮਿਸ਼ਨਰ ਹੋਏ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਨੈਸ਼ਨਲ ਐਮਬਲਮ ਅਡਾਪਟ ਕੀਤਾ ਸਾਰਨਾਥ ਲਾਇਨ ਕੈਪੀਟਲ ਅਸ਼ੋਕਾ ਜੀ ਤੋਂ। ਹਾਂਜੀ, ਇਹਦੇ ਨੀਚੇ ਸਤਿਅਮੇਵ ਜਯਤੇ ਸ਼ਬਦ ਲਿਖਿਆ ਮਿਲੂਗਾ ਤੁਹਾਨੂੰ। ਜੇ ਕੁਐਸਚਨ ਆ ਜੇ ਸਤਿਅਮੇਵ ਜਯਤੇ ਸ਼ਬਦ ਕਿੱਥੋਂ ਲਿੱਤਾ, ਤਾਂ ਆਪਾਂ ਕਹਾਂਗੇ ਮੁੰਡਕਿਆ ਉਪਨਿਸ਼ਦ ਤੋਂ। ਕਿੱਥੋਂ ਲਿੱਤਾ ਵੀ? ਮੁੰਡਕਿਆ ਉਪਨਿਸ਼ਦ। ਅਠਾਈ ਜਨਵਰੀ ਉੱਨੀ ਸੌ ਪੰਜਾਹ ਨੂੰ ਸੁਪਰੀਮ ਕੋਰਟ ਆਫ ਇੰਡੀਆ ਬਣੀ ਦਿੱਲੀ ਦੇ ਵਿੱਚ। ਇਹਦੇ ਵਿੱਚ ਟੋਟਲ ਅੱਠ ਜੱਜ ਸੀ ਉਦੋਂ, ਸੱਤ ਪਲੱਸ ਇੱਕ ਚੀਫ ਜਸਟਿਸ। ਹੀਰਾ ਲਾਲ ਜੇ ਕਾਨੀਆ ਜੀ ਪਹਿਲੇ ਚੀਫ ਜਸਟਿਸ ਆ ਵੀ। ਦੇਖੋ ਵੀ ਅੱਗੇ ਹੁਣ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਗੱਲ ਹੋ ਰਹੀ ਹੈ। ਦੇਸ਼ ਆਜ਼ਾਦ ਹੋਇਆ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਪਾਕਿਸਤਾਨ ਆਜ਼ਾਦ ਹੋਇਆ। ਸੰਵਿਧਾਨ ਸਭਾ ਦੇ ਕੁਝ ਮੈਂਬਰ ਪਾਕਿਸਤਾਨ ਵੀ ਜਾਣਗੇ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੋ ਸੌ ਨੜਿਨਵੇਂ ਮੈਂਬਰ ਰਹਿ ਗਏ ਸੀ ਇੰਡੀਆ 'ਚ। ਸਟਾਰਟਿੰਗ 'ਚ ਆਪਾਂ ਦੇਖੇ ਸੀ ਤਿੰਨ ਸੌ ਨੜਿਨਵੇਂ, ਤਿੰਨ ਸੌ ਉਨਾਨਵੇਂ, ਜਿਸ 'ਚੋਂ ਪੰਦਰਾਂ ਫੀਮੇਲ ਸੀ। ਪੰਦਰਾਂ ਅਗਸਤ ਉੱਨੀ ਸੌ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੋ ਸੌ ਨੜਿਨਵੇਂ ਮੈਂਬਰ ਰਹਿ ਗਏ, ਜਿਹਦੇ ਵਿੱਚੋਂ ਔਰਤਾਂ ਰਹਿ ਗਈਆਂ ਨੌ, ਬਾਕੀ ਪਾਕਿਸਤਾਨ ਚਲੇ ਗਏ। ਸੰਵਿਧਾਨ ਬਣਨ ਤੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗ ਗਏ। ਕਿੰਨਾ ਟਾਈਮ ਲੱਗ ਗਿਆ? ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਬਹੁਤ ਟਾਈਮ ਲੱਗ ਗਿਆ, ਕਿਉਂਕਿ ਸੰਵਿਧਾਨ ਬਣਾਉਣ ਖਾਤਰ ਕਿੰਨੇ ਦੇਸ਼ਾਂ 'ਚ ਜਾਣਾ ਪਿਆ? ਸੱਠ ਦੇਸ਼ਾਂ 'ਚ। ਕਿੰਨੇ ਦੇਸ਼ਾਂ 'ਚ ਜਾਣਾ ਪਿਆ? ਸੱਠ। ਉੱਥੇ ਜਾ ਜਾ ਕੇ ਆਪਾਂ ਹਰੇਕ ਕੰਟਰੀ ਦੇ ਸੰਵਿਧਾਨ ਨੂੰ ਰੀਡ ਕਰਦੇ ਸੀ। ਕੀ ਕਰਦੇ ਸੀ ਵੀ? ਰੀਡ ਕੀਤਾ। ਆਹ ਸਾਰੀ ਚੀਜ਼ਾਂ ਤੇ ਚੌਂਹਠ ਲੱਖ ਰੁਪਏ ਖਰਚਾ ਆਇਆ। ਕਿੰਨਾ ਖਰਚਾ ਆਇਆ? ਚੌਂਹਠ ਲੱਖ ਰੁਪਏ। ਆਪਣਾ ਸੰਵਿਧਾਨ ਬਣ ਕੇ ਤਿਆਰ ਕਦੋਂ ਹੋ ਗਿਆ ਸੀ? ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਪਣਾ ਸੰਵਿਧਾਨ ਬਣ ਕੇ ਤਿਆਰ ਹੋ ਗਿਆ। ਪਰ ਕੁਐਸਚਨ ਰਾਈਜ਼ ਹੋਇਆ ਵੀ ਆਪਾਂ ਨੇ ਲਾਗੂ ਕਦੋਂ ਕੀਤਾ? ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਇਹਦੇ ਪਿੱਛੇ ਵੀ ਰੀਜ਼ਨ ਹੈ, ਉਹ ਵੀ ਦੇਖਦੇ ਆਪਾਂ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਪਾਂ ਕਨਸਟੀਟਿਊਸ਼ਨ ਡੇ ਸੈਲੀਬ੍ਰੇਟ ਕਰਦੇ ਹਾਂ। ਛੱਬੀ ਨਵੰਬਰ ਨੂੰ ਹੀ ਨੈਸ਼ਨਲ ਲਾਅ ਡੇ ਸੈਲੀਬ੍ਰੇਟ ਕੀਤਾ ਜਾਂਦਾ ਵੀ। ਦੇਖੋ ਵੀ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਇੱਕ ਵਾਰੀ ਫੇਰ ਸੀਏ ਦੇ ਮੈਂਬਰ ਇਕੱਠੇ ਹੋਏ ਤੇ ਉਹਨਾਂ ਨੇ ਸਾਈਨ ਕੀਤੇ। ਲਾਸਟ ਟਾਈਮ ਕਿੰਨੇ ਮੈਂਬਰਾਂ ਨੇ ਸਾਈਨ ਕੀਤਾ ਸੀ ਵੀ ਸੰਵਿਧਾਨ ਸੰਵਿਧਾਨ ਤੇ? ਦੋ ਸੌ ਚੁਰਾਸੀ ਮੈਂਬਰਾਂ ਨੇ। ਇਹਨਾਂ ਨੇ ਕਿਹੜੀ ਲੈਂਗੁਏਜ 'ਚ ਸਾਈਨ ਕੀਤੇ? ਇੰਗਲਿਸ਼ 'ਚ, ਬਟ ਐਮ ਸੀ ਵੀਰਾ ਬਾਊ ਜੀ ਨੇ ਤਾਮਿਲ 'ਚ ਸਾਈਨ ਕੀਤੇ। Most important question, M C Veera Bau ji ਨੇ ਤਾਮਿਲ 'ਚ ਸਾਈਨ ਕੀਤੇ ਸੀ। ਹੁਣ ਦੇਖਦੇ ਹਾਂ ਵੀ ਸੰਵਿਧਾਨ ਨੂੰ ਛੱਬੀ ਜਨਵਰੀ ਨੂੰ ਹੀ ਕਿਉਂ ਲਾਗੂ ਕੀਤਾ ਗਿਆ। ਬਣ ਕੇ ਤਾਂ ਛੱਬੀ ਨਵੰਬਰ ਨੂੰ ਤਿਆਰ ਹੋ ਗਿਆ ਸੀ ਉੱਨੀ ਸੌ ਉਣੰਜਾ ਨੂੰ। ਇਹਦੇ ਪਿੱਛੇ ਇੱਕ ਹਿਸਟਰੀ ਹੈ। ਦੇਖੋ, ਉੱਨੀ ਸੌ ਉਨੱਤੀ ਦਾ ਕਾਂਗਰਸ ਦਾ ਲਾਹੌਰ ਸੈਸ਼ਨ ਚੱਲ ਰਿਹਾ। ਉੱਨੀ ਸੌ ਉਨੱਤੀ ਦਾ ਲਾਹੌਰ ਸੈਸ਼ਨ ਹੈ ਵੀ ਕਾਂਗਰਸ 'ਚ, ਜਿਹਦੀ ਪ੍ਰਧਾਨਗੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਕਰ ਰਹੇ ਸੀ, ਤੇ ਉਹਦੇ 'ਚ ਡਿਸਾਈਡ ਹੋਇਆ ਸੀ ਵੀ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਇੰਡੀਆ ਦੀ ਆਜ਼ਾਦੀ ਦੀ ਪਹਿਲੀ ਖੁਸ਼ੀ ਸੈਲੀਬ੍ਰੇਟ ਕਰਾਂਗੇ, ਰਾਵੀ ਨਦੀ ਦੇ ਤੱਟ ਤੇ ਝੰਡਾ ਲਹਿਰਾ ਕੇ। ਤੇ ਤਾਂ ਕਰਕੇ ਤਾਂ ਛੱਬੀ ਨਵੰਬਰ ਨੂੰ ਫਿਰ ਸੋਚਿਆ ਵੀ ਛੱਬੀ ਜਨਵਰੀ ਨੇੜੇ ਆਉਣ ਵਾਲੀ ਹੈ, ਤਾਂ ਸੰਵਿਧਾਨ ਨੂੰ ਆਪਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ। ਦੇਖੋ ਵੀ ਇੱਕ ਉਰੇ ਕੁਐਸਚਨ ਸਾਹਮਣੇ ਆ ਗਿਆ ਹੋਰ ਵੀ ਸੰਵਿਧਾਨ ਲਾਗੂ ਕਦੋਂ ਹੋਇਆ? ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਇੰਡੀਆ ਦੀ ਆਜ਼ਾਦੀ ਦੀ ਪਹਿਲੀ ਖੁਸ਼ੀ ਕਦੋਂ ਸੈਲੀਬ੍ਰੇਟ ਕੀਤੀ? ਛੱਬੀ ਜਨਵਰੀ ਉੱਨੀ ਸੌ ਤੀਹ ਨੂੰ। ਹਾਂਜੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋ ਗਿਆ ਸੀ। ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ। ਦੇਖੋ, ਆਪਣਾ ਸੰਵਿਧਾਨ ਲਾਗੂ ਕਰਤਾ, ਛੱਬੀ ਨਵੰਬਰ ਨੂੰ ਬਣ ਕੇ ਤਿਆਰ ਹੋ ਗਿਆ, ਛੱਬੀ ਜਨਵਰੀ ਨੂੰ ਲਾਗੂ ਕੀਤਾ। ਉਹਦੇ ਵਿੱਚ ਆਰਟੀਕਲ ਕਿੰਨੇ ਸੀ ਉਦੋਂ? ਤਿੰਨ ਸੌ ਪਚਾਨਵੇਂ। ਹੁਣ ਕਿੰਨੇ? ਚਾਰ ਸੌ ਸੱਠ ਪਲੱਸ। ਅਨੁਸੂਚੀਆਂ ਇੰਗਲਿਸ਼ ਸ਼ਡਿਊਲ ਬੋਲਦੇ ਆ, ਉਦੋਂ ਅੱਠ ਸੀ, ਹੁਣ ਕਿੰਨੀ ਹੈ? ਬਾਰਾਂ। ਹੁਣ ਕਿੰਨੀ ਹੈ? ਬਾਰਾਂ। ਭਾਗ ਪੰਜਾਬੀ ਚ ਕਹਿੰਦੇ ਆ, ਇੰਗਲਿਸ਼ ਚ ਪਾਰਟ ਕਹਿੰਦੇ ਆ, ਉਦੋਂ ਸੀ ਬਾਈ, ਹੁਣ ਕਿੰਨੇ? ਪੱਚੀ। ਹਾਂਜੀ, ਐਦੂ ਨੈਕਸਟ ਵੀਡੀਓ ਚ ਆਪਾਂ ਦੇਖਾਂਗੇ ਇੰਪੋਰਟੈਂਟ ਕਮੇਟੀਆਂ, ਵੀ ਸੰਵਿਧਾਨ ਬਣਾਉਣ ਤੇ ਕਿੰਨੀਆਂ ਕਮੇਟੀਆਂ ਲੱਗੀਆਂ ਬਣੀ ਬਣੀਆਂ ਸੀ, ਉਹਨਾਂ 'ਚ ਇੰਪੋਰਟੈਂਟ ਕਮੇਟੀਆਂ ਕਿੰਨੀਆਂ ਸੀ, ਉਹਦੀ ਫੁੱਲ ਡਿਟੇਲ ਵੀ। ਦੇਖੋ ਜੀ, ਹਾਂਜੀ, ਸਾਡੇ ਇੰਸਟੀਚਿਊਟ ਦਾ ਨਾਮ ਹੈ B B S academy, ਜਿਹੜੀ ਕਿ ਅਜੀਤ ਰੋਡ ਅਠਾਰਾਂ ਨੰਬਰ ਗਲੀ ਦੇ ਆਪੋਜ਼ਿਟ ਹੈ।
ਹਰੇਕ ਤਰੀਕੇ ਦੇ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰਾਈ ਜਾਂਦੀ ਹੈ, Punjab government, master cadre, TET, railway, bank, S S C, ਜਿਹਦੀ ਕਲਾਸਿਸ ਲੈਣ ਲਈ ਤੁਸੀਂ ਆਨਲਾਈਨ, ਆਫਲਾਈਨ ਲਾਈਵ ਕਲਾਸਿਸ ਵੀ ਜੁਆਇਨ ਕਰ ਸਕਦੇ ਹੋ। ਸਾਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਵੀ ਤੁਸੀਂ। ਤੁਸੀਂ B B S Academy ਦੀ ਐਪ ਵੀ ਡਾਊਨਲੋਡ ਕਰ ਸਕਦੇ ਹੋ। B B S Academy ਦਾ ਇਸ ਤਰੀਕੇ ਦਾ ਲੋਗੋ ਮਿਲੂਗਾ। ਜਿਨ੍ਹਾਂ ਕੋਲੇ ਆਈਫੋਨ ਹੈ, iPhone user my institute app download ਕਰ ਲੈਣ, O R G code ਆਊਗਾ E D E C T। Thank you.